ਕਿ ਬੀਜੇਪੀ ਵਾਲੇ ਧੱਕਾ ਕਰ ਰਹੇ ਨੇ, ਜਾਲੀ VOTING ਕਰ ਰਹੇ
ਤੁਸੀਂ ਦੇਖ ਲਓ, ਇਹਨਾਂ ਦੇ ਨਾਲ ਜਿਹੜੇ ਬੰਦੇ ਆ, ਇਹਨਾਂ ਦਾ ਕੋਈ ਵੀ ਇਸ ਵਾਰਡ ਦਾ ਬੰਦਾ ਨਹੀਂ ਤੀਹ ਨੰਬਰ ਦਾ, ਔਰ ਇਹ ਪੂਰਾ ਕੈਪਚਰਿੰਗ ਕਰਨ ਦੀ ਤਿਆਰੀ ਆ। ਤੁਸੀਂ ਉਰੇ ਹੀ ਖੜੇ ਰਹੋ, ਤੁਹਾਡੇ ਸਾਹਮਣੇ ਅੰਦਰ ਵੜਨਗੇ ਇਹ। ਜੇ ਤੁਸੀਂ ਖੜੇ ਰਹੋਗੇ, ਤੁਸੀਂ ਤਮਾਸ਼ਾ ਦੇਖ ਲਓਗੇ। ਇਹ ਤਿਆਰੀ 'ਚ ਹੈ ਵੀ ਬੂਥ ਕੈਪਚਰਿੰਗ ਕਰ ਲਿੱਤੀ ਜਾਵੇ ਅੰਦਰ ਜਾ ਕੇ। ਆਹ ਦੇਖੋ।
ਮਲਹੋਤਰਾ ਜੀ, ਉਹਨਾਂ ਦਾ
ਅਸੀਂ ਤਾਂ ਅਸੀਂ ਤਾਂ ਕਰ ਹੀ ਨਹੀਂ ਰਹੇ, ਇਸ ਤਾਂ ਸਾਡਾ ਤਾਂ ਵੋਟਰ ਖੜੇ ਆ ਸਾਰੇ। ਸਾਡੇ
ਉਹਨਾਂ ਦਾ ਕਹਿ ਰਿਹਾ ਕਿ ਜਿਹੜੀ ਤੁਹਾਨੂੰ ਫੋਰਸ ਆ ਤੁਹਾਡੇ ਨਾਲ, ਉਹਦਾ ਫਾਇਦਾ ਚੱਕ ਰਹੇ ਹੋ ਤੁਸੀਂ।
ਸਾਡੇ ਕੋਲ ਕੋਈ ਦੇਖੋ, ਸਾਡਾ ਸਾਡਾ ਪਰਿਵਾਰ, ਮੈਂ ਖੁਦ ਬਹੁਤ ਖਤਰੇ 'ਚ ਹੈ, ਬਹੁਤ ਇਹਨਾਂ ਦੀਆਂ ਧਮਕੀਆਂ ਆਈਆਂ ਮੈਨੂੰ।
ਮਿਨਿਸਟਰ ਤੁਹਾਡੇ ਕੋਲ ਆ ਰਹੇ ਨੇ, ਐਮਪੀ ਸਾਹਿਬ ਤੁਹਾਡੇ ਕੋਲ ਆ ਕੇ ਗਏ ਨੇ ਜੀ
ਮੈਂ ਉਸ ਕਰਕੇ ਮੈਨੂੰ ਮੈਂ ਅਮਿਤ ਸ਼ਾਹ ਜੀ ਨੂੰ ਇੱਕ ਟੈਲੀਫੋਨ ਟੈਲੀਗ੍ਰਾਮ ਕੀਤੀ। ਮੈਨੂੰ ਉਹਨਾਂ ਨੇ ਆਪਣੀ ਹਿਫਾਜ਼ਤ ਲਈ, ਮੇਰੇ ਪਰਿਵਾਰ ਦੀ ਹਿਫਾਜ਼ਤ ਲਈ ਉਹਨਾਂ ਨੇ ਸੈਂਟਰ ਦੀ ਫੋਰਸ ਭੇਜੀ, ਜਿਨ੍ਹਾਂ ਦਾ ਰਾਜਨੀਤੀ ਨਾਲ ਕੋਈ ਕੰਮ ਨਹੀਂ, ਸਿਰਫ ਮੇਰੇ ਕਵਚ ਬਣ ਕੇ ਖੜੇ ਆ ਕਿ ਮੈਨੂੰ ਇਹ ਕੋਈ ਗੋਲੀ ਗੋਲੀ ਨਾ ਮਾਰ ਦੇਣ।
ਇਹ ਕਹਿੰਦੇ ਤੇ ਸਵੇਰ ਦਾ ਦੋ ਤਿੰਨ ਵਾਰੀ ਤੁਹਾਡੇ ਵੱਲੋਂ ਬੰਦੇ ਜਿਹੜੇ ਜਾਲੀ VOTING ਕਰ
ਇਹਨਾਂ ਦੇ ਬੰਦੇ ਅੰਦਰ ਗਏ ਸੀ, ਅਸੀਂ ਜਾ ਕੇ ਰੋਕੇ, ਰੋਲਾ ਰੂਲਾ ਪਾ ਕੇ ਅੰਦਰ ਕੈਪਚਰਿੰਗ ਕਰਨ ਗਏ ਸੀ ਪਹਿਲਾਂ।
ਜੀ
ਹੁਣ ਇਹ ਦੁਬਾਰਾ ਤਿਆਰ ਹੈ। ਹੁਣ ਤੁਹਾਨੂੰ ਦੇਖੋ, ਗੱਲ ਇਹ ਹੈ, ਮੈਨੂੰ ਕੁਝ ਕਹਿਣ ਦੀ ਲੋੜ ਨਹੀਂ, ਤੁਹਾਡੇ ਕੈਮਰੇ ਚੱਲ ਰਹੇ ਹੈ। ਤੁਸੀਂ ਇਹ ਵੀ ਲੋਕ ਦੇਖ ਲਓ, ਇੱਧਰ ਕਾਂਗਰਸ ਦੇ ਬੰਦੇ ਖੜੇ ਆ, ਇੱਧਰ ਬੀਜੇਪੀ ਦੀ ਖੜੇ ਆ, ਇੱਧਰ ਅਕਾਲੀ ਦਲ ਦੇ। ਆਹ ਦੇਖੋ, ਅਕਾਲੀ ਦਲ ਦਾ ਕੈਂਡੀਡੇਟ ਹੈ ਇੱਕ, ਕਾਂਗਰਸ ਦਾ ਇੱਕ, ਮੇਰਾ ਮੈਂ ਬੈਠਾ ਬੀਜੇਪੀ ਦਾ। ਇਹਨਾਂ ਕਰਨੀ ਦੇਖ ਲਓ, ਤੁਸੀਂ ਬੰਦੇ ਦੇਖੋ, ਇੱਕ ਵੀ ਬੰਦਾ ਜੇ ਤੁਸੀਂ ਚੈੱਕ ਕਰ ਲਓ, ਇੱਕ ਇੱਕ ਦਾ ਵੀ ਕਾਰਡ ਪੁੱਛ ਲਓ, ਉਹ ਚਿੱਟੇ ਕੁੜਤੇ ਪਜਾਮੇ ਵਾਲਾ ਬੰਦਾ ਖੜਾ, ਕੋਈ ਤੀਹ ਨੰਬਰ ਵਾਰਡ 'ਚੋਂ ਅੱਜ ਹੈ ਨਹੀਂ ਇਸ ਟਾਈਮ। ਜਿਹੜੇ ਵੋਟਰ ਸੀਗੇ ਉਹ ਸ਼ਾਂਤੀਪੂਰਵਕ ਆਪਣੀ ਵੋਟ ਪਾ ਕੇ ਨਿਕਲ ਗਏ।
ਐਮਐਲਏ ਐਮਐਲਏ ਸ਼ਹਿਰੀ ਵੀ ਤੁਹਾਨੂੰ ਮਿਲ ਕੇ ਗਏ, ਉਹ ਕੀ ਕਹਿ ਕੇ ਗਏ ਨੇ?
ਦੇਖੋ, ਉਹਨਾਂ ਨੇ ਕੁਛ ਨਹੀਂ ਕਿਹਾ, ਉਹਨਾਂ ਨੇ ਤਾਂ ਬਲਕਿ ਇੱਥੇ ਆ ਕੇ ਥੋੜਾ ਇਹਨਾਂ ਦਾ ਮਾਹੌਲ ਨੂੰ ਸੈੱਟ ਕਰਕੇ ਗਏ ਮੇਰੇ ਹਿਸਾਬ ਨਾਲ।
ਹੂੰ
ਉਹਨਾਂ ਨੇ ਕੁਛ ਨਹੀਂ ਕਿਹਾ, ਉਹਨਾਂ ਨੇ ਕੁਝ ਉਹਨਾਂ ਨੇ ਕੁਛ ਨਹੀਂ ਕਿਹਾ। ਆਹ ਦੇਖੋ, ਇੱਕ ਅਕਾਲੀ ਦਲ ਦੇ ਕੈਂਡੀਡੇਟ ਹੈ, ਆਹ ਕਾਂਗਰਸ ਦੇ ਆ ਕੇ ਦੇਖੋ, ਆਹ ਵਕੀਲ ਸਾਹਿਬ ਕੈਂਡੀਡੇਟ ਆ ਗਏ ਸਾਰੇ। ਅਸੀਂ ਤਾਂ ਦੇਖੋ ਸ਼ਾਂਤੀਪੂਰਵਕ, ਅਸੀਂ ਤਾਂ ਇਹੀ ਕਹਿੰਦੇ ਆ ਬਾਰ-ਬਾਰ ਗੇਟ ਵਾਲੇ ਨੂੰ, ਪੁਲਿਸ ਮੁਲਾਜ਼ਮ ਨੂੰ, ਕਿ ਆਇਡੈਂਟੀ ਕਾਰਡ ਦੇਖ ਕੇ ਅੰਦਰ ਜਾਣ ਦਿਓ। ਉਹ ਦੇਖੋ, ਤੁਸੀਂ ਸਾਹਮਣੇ ਦੇਖੋ, ਹਾਲਾਤ ਦੇਖੋ, ਸਾਹਮਣੇ ਦੇਖੋ, ਦਿਖਾਓ। ਮੇਰੇ ਤਾਂ ਕੈਮਰਾ ਕਰ ਰਿਹਾ ਕੰਮ, ਮੈਂ ਤਾਂ ਸਟਿੰਗ ਆਪਰੇਸ਼ਨ ਤੇ ਲਾਇਆ ਪਿਆ ਸਾਰਾ ਕੁਝ।
ਠੀਕ ਹੈ।
ਸਾਹਮਣੇ ਨਿਗਾਹ ਮਾਰੋ ਜਰਾ, ਤੁਹਾਡੇ ਸਾਹਮਣੇ ਖੜੇ ਰਹੋ ਤੁਸੀਂ ਉਰੇ।
ਕੋਈ ਸਵੇਰ ਕੋਈ ਕੋਈ ਤੁਸੀਂ ਕਹਿ ਰਹੇ ਤੁਹਾਡੇ ਕੋਲੋਂ ਕੈਮਰਾ ਲਗਾ, ਸਵੇਰ ਦੀ ਕੋਈ ਵੀਡੀਓ ਤੁਹਾਡੇ ਸਾਹਮਣੇ ਆਈ ਜੋ ਕੋਈ ਜਾਲੀ VOTING ਵਾਲੀ?
ਹੈਂ, ਬਿਲਕੁਲ ਆਈ ਹੈ। ਦੋ ਤਿੰਨ ਬੰਦੇ ਅਸੀਂ ਬਾਹਰ ਕੱਢੇ ਆ, ਮੇਰੇ ਖਿਆਲ ਹੈ ਘੱਟੋ ਘੱਟ ਪੰਦਰਾਂ ਤੋਂ ਵੀਹ ਬੰਦੇ ਅਸੀਂ ਕੱਢੇ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ।
ਕਿ ਬੀਜੇਪੀ ਵਾਲੇ ਧੱਕਾ ਕਰ ਰਹੇ ਨੇ, ਜਾਲੀ VOTING ਕਰ ਰਹੀ ਹੈ।
ਆ ਜਾਓ। ਤੁਸੀਂ ਦੇਖ ਲਓ, ਇਹਨਾਂ ਦੇ ਨਾਲ ਜਿਹੜੇ ਬੰਦੇ ਆ, ਇਹਨਾਂ ਦਾ ਕੋਈ ਵੀ ਇਸ ਵਾਰਡ ਦਾ ਬੰਦਾ ਨਹੀਂ ਤੀਹ ਨੰਬਰ ਦਾ, ਔਰ ਇਹ ਪੂਰਾ ਕੈਪਚਰਿੰਗ ਕਰਨ ਦੀ ਤਿਆਰੀ ਆ।
ਹੂੰ
ਤੁਸੀਂ ਉਰੇ ਹੀ ਖੜੇ ਰਹੋ, ਤੁਹਾਡੇ ਸਾਹਮਣੇ ਅੰਦਰ ਵੜਨਗੇ ਇਹ।
ਹੂੰ
ਜੇ ਤੁਸੀਂ ਖੜੇ ਰਹੋਗੇ, ਤੁਸੀਂ ਤਮਾਸ਼ਾ ਦੇਖ ਲਓਗੇ।
ਹੂੰ ਪਰ ਉਹ ਜੀ ਮਲਹੋਤਰਾ ਜੀ, ਉਹਨਾਂ ਦਾ ਕਹਿ
ਇਹ ਤਿਆਰੀ 'ਚ ਹੈ ਵੀ ਬੂਥ ਕੈਪਚਰਿੰਗ ਕਰ ਲਿੱਤੀ ਜਾਵੇ ਅੰਦਰ ਜਾ ਕੇ। ਆਹ ਦੇਖੋ, ਅਸੀਂ ਤਾਂ ਅਸੀਂ ਤਾਂ ਕਰ ਹੀ ਨਹੀਂ ਰਹੇ, ਇਸ ਤਾਂ ਸਾਡਾ ਤਾਂ ਵੋਟਰ ਖੜੇ ਆ ਸਾਰੇ। ਸਾਡੇ ਤਾਂ
ਉਹਨਾਂ ਦਾ ਕਹਿ ਰਿਹਾ ਕਿ ਜਿਹੜੀ ਤੁਹਾਨੂੰ ਫੋਰਸ ਆ ਤੁਹਾਡੇ ਨਾਲ, ਉਹਦਾ ਫਾਇਦਾ ਚੱਕ ਰਹੇ ਹੋ ਤੁਸੀਂ।
ਸਾਡੇ ਕੋਲ ਕੋਈ ਦੇਖੋ, ਸਾਡਾ ਸਾਡਾ ਪਰਿਵਾਰ, ਮੈਂ ਖੁਦ ਬਹੁਤ ਖਤਰੇ 'ਚ ਹੈ, ਬਹੁਤ ਇਹਨਾਂ ਦੀਆਂ ਧਮਕੀਆਂ ਆਈਆਂ ਮੈਨੂੰ।
ਮਿਨਿਸਟਰ ਤੁਹਾਡੇ ਕੋਲ ਆ ਰਹੇ ਨੇ, ਐਮਪੀ ਸਾਹਿਬ ਤੁਹਾਡੇ ਕੋਲ ਆ ਕੇ ਗਏ ਨੇ ਜੀ
ਮੈਂ ਉਸ ਕਰਕੇ ਮੈਨੂੰ ਮੈਂ ਅਮਿਤ ਸ਼ਾਹ ਜੀ ਨੂੰ ਇੱਕ ਟੈਲੀਫੋਨ ਟੈਲੀਗ੍ਰਾਮ ਕੀਤੀ।
ਹੂੰ
ਮੈਨੂੰ ਉਹਨਾਂ ਨੇ ਆਪਣੀ ਹਿਫਾਜ਼ਤ ਲਈ, ਮੇਰੇ ਪਰਿਵਾਰ ਦੀ ਹਿਫਾਜ਼ਤ ਲਈ ਉਹਨਾਂ ਨੇ ਸੈਂਟਰ ਦੀ ਫੋਰਸ ਭੇਜੀ, ਜਿਨ੍ਹਾਂ ਦਾ ਰਾਜਨੀਤੀ ਨਾਲ ਕੋਈ ਕੰਮ ਨਹੀਂ, ਸਿਰਫ ਮੇਰੇ ਕਵਚ ਬਣ ਕੇ ਖੜੇ ਆ ਕਿ ਮੈਨੂੰ ਇਹ ਕੋਈ ਗੋਲੀ ਗੋਲੀ ਨਾ ਮਾਰ ਦੇਣ।
ਹੂੰ। ਇਹ ਕਹਿੰਦੇ ਤੇ ਸਵੇਰ ਦਾ ਦੋ ਤਿੰਨ ਵਾਰੀ ਤੁਹਾਡੇ ਵੱਲੋਂ ਬੰਦੇ ਜਿਹੜੇ ਜਾਲੀ VOTING ਕਰ ਹੂੰ
ਇਹਨਾਂ ਦੇ ਬੰਦੇ ਅੰਦਰ ਗਏ ਸੀ, ਅਸੀਂ ਜਾ ਕੇ ਰੋਕੇ, ਰੋਲਾ ਰੂਲਾ ਪਾ ਕੇ ਅੰਦਰ ਕੈਪਚਰਿੰਗ ਕਰਨ ਗਏ ਸੀ ਪਹਿਲਾਂ, ਹੁਣ ਇਹ ਦੁਬਾਰਾ ਤਿਆਰ ਹੈ।
ਜੀ
ਹੁਣ ਤੁਹਾਨੂੰ ਦੇਖੋ ਗੱਲ ਇਹ ਹੈ, ਮੈਨੂੰ ਕੁਝ ਕਹਿਣ ਦੀ ਲੋੜ ਨਹੀਂ, ਤੁਹਾਡੇ ਕੈਮਰੇ ਚੱਲ ਰਹੇ ਹੈ, ਤੁਸੀਂ ਇਹ ਵੀ ਲੋਕ ਦੇਖ ਲਓ, ਇੱਧਰ ਕਾਂਗਰਸ ਦੇ ਬੰਦੇ ਖੜੇ ਆ, ਇੱਧਰ ਬੀਜੇਪੀ ਦੀ ਖੜੇ ਆ, ਇੱਧਰ ਅਕਾਲੀ ਦਲ ਦੇ। ਆਹ ਦੇਖੋ, ਅਕਾਲੀ ਦਲ ਦਾ ਕੈਂਡੀਡੇਟ ਹੈ ਇੱਕ, ਕਾਂਗਰਸ ਦਾ ਇੱਕ, ਮੇਰਾ ਮੈਂ ਬੈਠਾ ਬੀਜੇਪੀ ਦਾ। ਇਹਨਾਂ ਕਰਨੀ ਦੇਖ ਲਓ, ਤੁਸੀਂ ਬੰਦੇ ਦੇਖੋ, ਇੱਕ ਵੀ ਬੰਦਾ ਜੇ ਤੁਸੀਂ ਚੈੱਕ ਕਰ ਲਓ, ਇੱਕ ਇੱਕ ਦਾ ਵੀ ਕਾਰਡ ਪੁੱਛ ਲਓ, ਉਹ ਚਿੱਟੇ ਕੁੜਤੇ ਪਜਾਮੇ ਵਾਲਾ ਬੰਦਾ ਖੜਾ, ਕੋਈ ਤੀਹ ਨੰਬਰ ਵਾਰਡ 'ਚੋਂ ਅੱਜ ਹੈ ਨਹੀਂ ਇਸ ਟਾਈਮ। ਜਿਹੜੇ ਵੋਟਰ ਸੀਗੇ ਉਹ ਸ਼ਾਂਤੀਪੂਰਵਕ ਆਪਣੀ ਵੋਟ ਪਾ ਕੇ ਨਿਕਲ ਗਏ।
ਐਮਐਲਏ ਐਮਐਲਏ ਸ਼ਹਿਰੀ ਵੀ ਤੁਹਾਨੂੰ ਮਿਲ ਕੇ ਗਏ, ਉਹ ਕੀ ਕਹਿ ਕੇ ਗਏ ਨੇ?
ਦੇਖੋ, ਉਹਨਾਂ ਨੇ ਕੁਛ ਨਹੀਂ ਕਿਹਾ, ਉਹਨਾਂ ਨੇ ਤਾਂ ਬਲਕਿ ਇੱਥੇ ਆ ਕੇ ਥੋੜਾ ਇਹਨਾਂ ਦਾ ਮਾਹੌਲ ਨੂੰ ਸੈੱਟ ਕਰਕੇ ਗਏ ਮੇਰੇ ਹਿਸਾਬ ਨਾਲ।
ਹੂੰ।
ਉਹਨਾਂ ਨੇ ਕੁਛ ਨਹੀਂ ਕਿਹਾ, ਉਹਨਾਂ ਨੇ ਕੁਝ ਉਹਨਾਂ ਨੇ ਕੁਛ ਨਹੀਂ ਕਿਹਾ। ਆਹ ਦੇਖੋ, ਇੱਕ ਅਕਾਲੀ ਦਲ ਦੇ ਕੈਂਡੀਡੇਟ ਹੈ, ਆਹ ਕਾਂਗਰਸ ਦੇ ਆ ਕੇ ਦੇਖੋ, ਆਹ ਵਕੀਲ ਸਾਹਿਬ ਕੈਂਡੀਡੇਟ ਆ ਗਏ ਸਾਰੇ। ਅਸੀਂ ਤਾਂ ਦੇਖੋ ਸ਼ਾਂਤੀਪੂਰਵਕ, ਅਸੀਂ ਤਾਂ ਇਹੀ ਕਹਿੰਦੇ ਆ ਬਾਰ-ਬਾਰ ਗੇਟ ਵਾਲੇ ਨੂੰ, ਪੁਲਿਸ ਮੁਲਾਜ਼ਮ ਨੂੰ ਕਿ ਆਇਡੈਂਟੀ ਕਾਰਡ ਦੇਖ ਕੇ ਅੰਦਰ ਜਾਣ ਦਿਓ। ਉਹ ਦੇਖੋ ਤੁਸੀਂ।